Hello students, welcome in my channel. My name is Gurinderveer Kaur. ਅੱਜ ਦੀ ਵੀਡੀਓ ਆਪਾਂ ਅੰਤਰਰਾਸ਼ਟਰੀ ਪ੍ਰਣਾਲੀ ਤੇ ਭਾਰਤੀ ਅੰਤਰਰਾਸ਼ਟਰੀ ਪ੍ਰਣਾਲੀ ਦੇ ਉੱਪਰ ਟੌਪਿਕ ਕਰਾਂਗੇ ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਚੰਗੀ ਤਰ੍ਹਾਂ ਅੰਤਰਰਾਸ਼ਟਰੀ ਪ੍ਰਣਾਲੀ ਤੇ ਭਾਰਤੀ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਕੀ ਫਰਕ ਆ, ਇਹ ਸਮਝਾਇਆ ਜਾਊਗਾ। ਹਾਂਜੀ, ਇਹ ਵੀਡੀਓ ਨਵੋਦਿਆ ਦੇ ਵਿਦਿਆਰਥੀਆਂ ਦੇ ਲਈ ਹੈ, ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਨੂੰ ਨੈਕਸਟ ਵੀਡੀਓ ਵੀ ਛੇਤੀ ਤੋਂ ਛੇਤੀ ਮਿਲ ਜਾਣ। ਹਾਂਜੀ, ਆਓ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਇੱਕ ਪਾਸੇ ਆਪਾਂ ਲਿਖ ਦਿੰਦੇ ਹਾਂ ਭਾਰਤੀ ਅੰਕ ਪ੍ਰਣਾਲੀ, ਇੱਕ ਸਾਈਡ ਤੇ ਆਪਾਂ ਲਿਖਦੇ ਹਾਂ, ਸ਼ਾਇਦ ਲਾਈਨ ਮਾਰ ਲੈਂਦੇ ਹਾਂ, ਅੰਤਰਰਾਸ਼ਟਰੀ ਅੰਕ ਪ੍ਰਣਾਲੀ। ਹਾਂਜੀ ਬੱਚਿਓ, ਦੋਨਾਂ 'ਚ ਫਰਕ ਦੇਖਣਾ ਤੁਸੀਂ, ਸਮਝਣਾ ਚੰਗੀ ਤਰ੍ਹਾਂ। ਜਿਵੇਂ ਹੁਣ ਭਾਰਤੀ ਅੰਕ ਪ੍ਰਣਾਲੀ 'ਚ ਆਪਾਂ ਸਭ ਤੋਂ ਪਹਿਲਾਂ ਕੀ ਲਿਖਦੇ ਹੁੰਦੇ ਹਾਂ? ਇਕਾਈ। ਇਕਾਈ ਦੇ ਅੰਕ, ਇਕਾਈ ਦਾ ਅੰਕ ਇਕੱਲਾ ਹੁੰਦਾ। ਫਿਰ ਆਪਾਂ ਲਿਖਦੇ ਹਾਂ ਦਹਾਈ। ਇਕਾਈ ਤੋਂ ਬਾਅਦ ਦਹਾਈ 'ਚ ਦੋ ਅੰਕ ਹੋ ਜਾਂਦੇ ਨੇ, ਜਿਵੇਂ ਏਕਾ ਤੇ ਜ਼ੀਰੋ ਦਹਾਈ 'ਚ। ਦਹਾਈ ਤੋਂ ਬਾਅਦ ਆਪਾਂ ਸੈਂਕੜਾ ਲਿਖਦੇ ਹਾਂ। ਸੈਂਕੜੇ 'ਚ ਕਿੰਨੇ ਅੰਕ ਹੁੰਦੇ ਨੇ? ਤਿੰਨ। ਸੈਂਕੜੇ 'ਚ ਕਿੰਨੇ ਅੰਕ ਹੁੰਦੇ ਆ? ਤਿੰਨ। ਸੈਂਕੜੇ ਤੋਂ ਬਾਅਦ ਹੁੰਦਾ ਹਜ਼ਾਰ। ਹਜ਼ਾਰ 'ਚ ਕਿੰਨੇ ਅੰਕ ਹੁੰਦੇ ਨੇ? ਚਾਰ, ਤਿੰਨ ਜ਼ੀਰੋਆਂ ਤੇ ਇੱਕ ਆ। Then 10,000 ਵੀ ਕਹਿ ਦਿੰਦੇ ਆ ਤੇ 10,000 ਵੀ ਕਹਿ ਦਿੰਦੇ ਆ ਹਜ਼ਾਰ ਤੋਂ ਬਾਅਦ। ਤੇ 10,000 ਦੇ ਵਿੱਚ ਕਿੰਨੇ ਅੰਕ ਹੁੰਦੇ ਆ? ਪੰਜ ਅੰਕ ਹੁੰਦੇ ਆ। ਤਿੰਨ ਜ਼ੀਰੋਆਂ ਹਜ਼ਾਰ ਸੈਂਕੜੇ ਵਾਲੀਆਂ, 10 ਮੂਹਰਲੇ, 10,000। ਇਸ ਤਰ੍ਹਾਂ 10,000 ਤੋਂ ਬਾਅਦ ਆਪਣੇ ਕੋਲੇ ਆਂਦਾ ਲੱਖ। ਲੱਖ ਤੋਂ ਬਾਅਦ ਆਪਾਂ ਲਿਖਦੇ ਹਾਂ ਦਹ ਲੱਖ। ਦਹ ਲੱਖ ਤੋਂ ਬਾਅਦ ਹੁੰਦਾ ਬੱਚੇ ਕਰੋੜ। ਕਰੋੜ ਤੋਂ ਬਾਅਦ ਦਹ ਕਰੋੜ। ਦਹ ਕਰੋੜ ਤੋਂ ਬਾਅਦ ਹੁੰਦਾ ਹੈ ਆਪਣੇ ਕੋਲੇ ਅਰਬ। ਅਰਬ ਤੋਂ ਬਾਅਦ ਦਹ ਅਰਬ। ਇਸ ਤਰ੍ਹਾਂ ਇਹ ਕੰਟੀਨਿਊ ਚੱਲਦਾ ਹੈ ਤੇ ਆਪਾਂ ਥੋੜਾ ਅਰਬ ਤੀਕਰ ਕਰਦੇ ਹਾਂ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ। ਹੁਣ ਇਹ ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, ਲੱਖ, ਦਹ ਲੱਖ, ਕਰੋੜ, ਦਹ ਕਰੋੜ, ਅਰਬ, ਦਹ ਅਰਬ। ਹਾਂਜੀ, ਇਹ ਤਾਂ ਹੈਗੀ ਭਾਰਤੀ ਅੰਕ ਪ੍ਰਣਾਲੀ 'ਚ, ਜਿਵੇਂ ਆਪਾਂ ਕਿਸੇ ਚੀਜ਼ ਦੀ ਗਿਣਤੀ ਕਰਦੇ ਹਾਂ, ਇਦਾਂ ਕਰਦੇ ਹਾਂ ਲੱਖਾਂ ਤੇ ਕਰੋੜਾਂ ਦੇ ਵਿੱਚ। ਹੁਣ ਹੈਗਾ ਅੰਤਰਰਾਸ਼ਟਰੀ। ਅੰਤਰਰਾਸ਼ਟਰੀ ਪੱਧਰ ਤੇ ਕਿੱਦਾਂ ਜਿਹੜੀ ਇਹ ਇਕਾਈ ਲਿਖੀ ਜਾਂਦੀ ਆ? ਸਭ ਤੋਂ ਪਹਿਲਾਂ ਤਾਂ ਇਕਾਈ ਹੀ ਹੁੰਦੀ ਆ, ਇਕੱਲਾ ਅੰਕ ਹੁੰਦਾ। ਉਸ ਤੋਂ ਬਾਅਦ ਦਹਾਈ, ਦਹਾਈ ਦੇ ਦੋ ਅੰਕ ਹੁੰਦੇ ਆ। Then ਸੈਂਕੜਾ, ਸੈਂਕੜੇ ਦੇ 3 ਅੰਕ ਹੁੰਦੇ ਆ, ਹਜ਼ਾਰ ਦੇ 4 ਅੰਕ ਹੁੰਦੇ ਆ, 10,000 ਦੇ 5 ਅੰਕ। 10,000 ਤੱਕ ਤਾਂ ਦੇਖੋ ਸੇਮ ਆ ਦੋਨੋਂ ਪ੍ਰਣਾਲੀਆਂ, 10,000 ਤੱਕ ਤਾਂ ਦੋਨੋਂ ਪ੍ਰਣਾਲੀਆਂ ਸੇਮ ਨੇ। ਹੁਣ ਉਸ ਤੋਂ ਬਾਅਦ ਚੇਂਜ ਹੁੰਦਾ ਜੀ, ਦੇਖੋ ਕਿਵੇਂ। ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਲੱਖ ਨਹੀਂ ਹੁੰਦੇ ਬੱਚੇ। ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ 10,000 ਤੋਂ ਬਾਅਦ ਸਿੱਧਾ 100,000 ਹੁੰਦਾ ਹੈ, 100,000 ਹੁੰਦਾ ਹੈ, ਠੀਕ ਹੈ। 100,000 ਤੋਂ ਬਾਅਦ ਫਿਰ ਮਿਲੀਅਨ ਹੁੰਦਾ, 1 ਮਿਲੀਅਨ, 1 ਮਿਲੀਅਨ ਤੋਂ ਬਾਅਦ 10 ਮਿਲੀਅਨ, 10 ਮਿਲੀਅਨ ਤੋਂ ਬਾਅਦ 100 ਮਿਲੀਅਨ। ਜਦੋਂ ਇਹਦੀ ਆਪਾਂ ਐਗਜ਼ਾਮਪਲ ਲਵਾਂਗੇ ਨਾ, ਉਦੋਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਣਾ। 100 ਮਿਲੀਅਨ ਤੋਂ ਬਾਅਦ 1 ਬਿਲੀਅਨ, 1 ਬਿਲੀਅਨ ਤੋਂ ਬਾਅਦ 10 ਬਿਲੀਅਨ, 10 ਬਿਲੀਅਨ ਤੋਂ ਬਾਅਦ 100 ਬਿਲੀਅਨ, 100 ਬਿਲੀਅਨ ਤੋਂ ਬਾਅਦ 1 ਟ੍ਰਿਲੀਅਨ। ਆਪਾਂ ਇੱਥੋਂ ਤੱਕ ਹੀ ਲਿਖਦੇ ਹਾਂ, ਅੱਗੇ 10 ਟ੍ਰਿਲੀਅਨ, 100 ਟ੍ਰਿਲੀਅਨ ਇੱਦਾਂ ਗਾਹਾਂ ਲਿਖਿਆ ਜਾਂਦਾ ਹੈ। ਹੁਣ ਦੇਖੋ ਬੱਚੇ, ਇਹ ਚੀਜ਼ ਤਾਂ ਪੱਕਾ ਤੁਸੀਂ ਯਾਦ ਰੱਖਣੀ ਆ ਕਿ ਭਾਰਤੀ ਅੰਕ ਪ੍ਰਣਾਲੀ 'ਚ ਲੱਖ ਹੁੰਦੇ ਨੇ, ਪਰ ਅੰਤਰਰਾਸ਼ਟਰੀ ਅੰਕ ਪ੍ਰਣਾਲੀ ਦੇ ਵਿੱਚ ਲੱਖ ਨਹੀਂ ਹੁੰਦੇ। ਹਾਂਜੀ, ਇਹਦੇ ਵਿੱਚ ਸੈਂਕੜਾ ਤੀਕਰ ਤਾਂ ਦੇਖੋ ਸੇਮ ਆ, ਉਹ ਤੋਂ ਬਾਅਦ ਹਜ਼ਾਰ ਤੇ 10,000, ਦੋ ਸਟੈਪ, ਦੋ ਸਟੈਪਾਂ ਬਾਅਦ ਅੱਖਰ ਚੇਂਜ ਹੋ ਜਾਂਦਾ। ਜਿਵੇਂ ਹਜ਼ਾਰ ਤੋਂ ਬਾਅਦ ਹੁਣ ਆ ਗਿਆ ਲੱਖ, ਦਹ ਲੱਖ, ਦੋ ਸਟੈਪ ਹੋ ਗਏ, ਦੋ ਸਟੈਪ ਤੋਂ ਬਾਅਦ ਚੇਂਜ ਹੋ ਗਿਆ ਕਰੋੜ ਤੇ ਦਹ ਕਰੋੜ ਆ ਗਿਆ, ਫਿਰ ਦੋ ਸਟੈਪ ਤੋਂ ਬਾਅਦ ਚੇਂਜ ਹੋ ਗਿਆ ਅਰਬ ਤੇ ਦਹ ਅਰਬ ਆ ਗਿਆ। ਮਤਲਬ ਦੋ ਸਟੈਪਾਂ ਤੋਂ ਬਾਅਦ ਆਪਾਂ ਗਾਹਾਂ ਵਾਲੇ ਸਟੈਪ 'ਚ ਪਹੁੰਚ ਜਾਂਦੇ ਹਾਂ ਭਾਰਤੀ ਅੰਕ ਪ੍ਰਣਾਲੀ 'ਚ। ਪਰ ਜਿਹੜੀ ਅੰਤਰਰਾਸ਼ਟਰੀ ਅੰਕ ਪ੍ਰਣਾਲੀ ਹੈ, ਸੈਂਕੜੇ ਤੀਕਰ ਤਾਂ ਠੀਕ ਆ, ਸੈਂਕੜੇ ਤੋਂ ਬਾਅਦ ਹਜ਼ਾਰ ਵਾਲੇ ਦੇਖੋ ਤਿੰਨ ਸਟੈਪ ਨੇ, ਇੱਕ ਤਾਂ ਹੋ ਗਿਆ, ਦੋ, ਤਿੰਨ। ਹਜ਼ਾਰ ਵਾਲੇ ਕਿੰਨੇ ਸਟੈਪ ਹੋ ਗਏ? ਤਿੰਨ ਸਟੈਪ ਹੋ ਗਏ ਇਹਦੇ 'ਚ 100,000 ਤੱਕ। ਇਸੇ ਤਰ੍ਹਾਂ ਹੀ ਮਿਲੀਅਨ ਦੇ ਵਿੱਚ ਕਿੰਨੇ ਸਟੈਪ ਹੋ ਗਏ? ਤਿੰਨ ਸਟੈਪ ਹੋ ਗਏ। ਅੱਗੇ ਬਿਲੀਅਨ ਦੇ ਵਿੱਚ ਕਿੰਨੇ ਸਟੈਪ ਹੋ ਗਏ? ਤਿੰਨ ਸਟੈਪ ਹੋ ਗਏ। ਸੇਮ ਟ੍ਰਿਲੀਅਨ ਦੇ ਵਿੱਚ ਤਿੰਨ ਸਟੈਪ। ਇਹਦੇ ਵਿੱਚ ਤਿੰਨ ਸਟੈਪਾਂ ਤੋਂ ਬਾਅਦ ਹੈਗਾ ਜਿਹੜਾ ਅੱਖਰ ਹੈਗਾ ਬਦਲਦਾ। ਜਿਵੇਂ ਤਿੰਨ ਵਾਰੀ ਹਜ਼ਾਰ ਤੋਂ ਬਾਅਦ ਫਿਰ ਮਿਲੀਅਨ, ਫਿਰ ਮਿਲੀਅਨ ਨੂੰ ਤਿੰਨ ਵਾਰੀ ਯੂਜ਼ ਕਰਨ ਤੋਂ ਬਾਅਦ ਬਿਲੀਅਨ। ਇੱਕ ਤਾਂ ਚੀਜ਼ ਤੁਸੀਂ ਇਹ ਯਾਦ ਰੱਖਣੀ ਆ ਕਿ ਇਹਦੇ 'ਚ ਦੋ ਸਟੈਪ ਤੋਂ ਬਾਅਦ, ਇੱਧਰ ਤਿੰਨ ਸਟੈਪ ਤੋਂ ਬਾਅਦ। ਇਹ ਕਿਉਂ ਯਾਦ ਰੱਖਣੀ ਆ? ਦੇਖੋ ਬੱਚੇ, ਆਪਾਂ ਨੇ ਭਾਰਤੀ ਅੰਕ ਪ੍ਰਣਾਲੀ 'ਚ ਜਿਵੇਂ 10,000 ਲਿਖਣਾ, ਸਭ ਤੋਂ ਪਹਿਲਾਂ ਪਿੱਛੋਂ 1, 2, 3 ਸੈਂਕੜੇ ਦੇ ਅੰਕ ਦਾ ਕੌਮਾ ਲਗਾ ਕੇ ਉਦੋਂ ਬਾਅਦ ਆਪਾਂ ਨੇ 10 ਲਿਖਤਾ। ਹੁਣ ਇਸੇ ਤਰ੍ਹਾਂ ਹੀ ਆਪਾਂ ਨੇ ਲੱਖ ਲਿਖਣਾ। ਲੱਖ ਜਿਵੇਂ ਲਿਖਾਂਗੇ, ਇਕਾਈ, ਦਹਾਈ, ਸੈਂਕੜਾ, ਤਿੰਨ ਜ਼ੀਰੋਆਂ ਹੋ ਗਈ, ਤੋਂ ਬਾਅਦ ਕੌਮਾ, ਹਜ਼ਾਰ, ਦਹ ਹਜ਼ਾਰ, ਦਹ ਹਜ਼ਾਰ ਤੋਂ ਬਾਅਦ ਲੱਖ। ਹੁਣ ਇੱਥੇ ਕੌਮਾ ਆਊਗਾ, ਫਿਰ 2 ਤੋਂ ਬਾਅਦ ਕੌਮਾ ਆਉਂਦਾ, ਪਹਿਲਾਂ 3 ਤੋਂ ਬਾਅਦ ਕੌਮਾ, ਫਿਰ 2, 2 ਤੋਂ ਬਾਅਦ ਕੌਮਾ ਆਉਂਦਾ। ਕਿਉਂ? ਕਿਉਂਕਿ ਦੋ ਸਟੈਪ ਤੋਂ ਬਾਅਦ ਗਾਹਾਂ ਬਦਲ ਜਾਂਦਾ। ਹੁਣ ਜੇ ਮੰਨ ਲਓ ਆਪਾਂ ਨੇ 10 ਲੱਖ ਲਿਖਣਾ, 10 ਲੱਖ ਇੱਦਾਂ ਲਿਖਿਆ ਜਾਊ। ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ। ਦਹ ਲੱਖ ਨੂੰ 10 ਲੱਖ ਕਹਿ ਦਿੰਦੇ ਆ। ਇਸੇ ਤਰ੍ਹਾਂ ਜਦੋਂ ਆਪਾਂ ਨੇ ਕਰੋੜ ਲਿਖਣਾ, ਅੱਗੇ ਜ਼ੀਰੋਆਂ ਵਧੀ ਜਾਣਗੀਆਂ। ਹੁਣ ਇੱਧਰਲੇ ਪਾਸੇ ਦੇਖੋ, ਇੱਧਰ ਪਹਿਲੀ ਵਾਰੀ 3 ਤੋਂ ਬਾਅਦ ਕੌਮਾ, ਸੈਂਕੜੇ ਦੇ ਅੱਖਰ 3 ਤੋਂ ਬਾਅਦ, ਫਿਰ ਦੋ ਦੋ ਵਾਰੀ ਕੌਮਾ, ਦੋ ਅੱਖਰਾਂ ਤੋਂ ਬਾਅਦ ਕੌਮਾ, ਦੋ ਅੰਕਾਂ ਤੋਂ ਬਾਅਦ ਕੌਮਾ। ਪਰ ਇਹਦੇ ਵਿੱਚ ਕੀ ਆ? ਤਿੰਨ ਸਟੈਪ ਨੇ, ਤਾਂ ਤਿੰਨ ਸਟੈਪ ਤੋਂ ਬਾਅਦ ਹੀ ਕੌਮਾ ਆਊਗਾ, ਕਿਤੇ ਵੀ ਦੋ ਤੋਂ ਬਾਅਦ ਨਹੀਂ ਆਊਗਾ। ਮੰਨ ਲਓ 100,000 ਲਿਖਣਾ, ਪਹਿਲਾਂ ਤਾਂ 0 0 0, ਹਜ਼ਾਰ ਦੀਆਂ ਤਿੰਨ ਜ਼ੀਰੋ ਹੋ ਗਈਆਂ ਸੈਂਕੜੇ ਦੀਆਂ, ਉਸ ਤੋਂ ਬਾਅਦ 100, ਆ ਲਓ ਜੀ, 100,000 ਲਿਖਿਆ ਗਿਆ। ਹੁਣ ਜੇ ਮੰਨ ਲਓ 1 ਮਿਲੀਅਨ ਲਿਖਣਾ ਆ, ਤਾਂ ਹਜ਼ਾਰ ਦੀਆਂ ਤਿੰਨ ਜ਼ੀਰੋਆਂ ਹੋ ਗਈਆਂ ਸੈਂਕੜੇ ਦੀਆਂ, ਫਿਰ ਆ ਹਜ਼ਾਰ ਦੀਆਂ ਹੋ ਗਈਆਂ, ਇਹ ਤੋਂ ਬਾਅਦ ਫੇਰ ਕੌਮਾ ਲਾ ਕੇ ਫਿਰ ਏਕਾ ਲਿਖਿਆ ਜਾਊ, ਤਾਂ ਇਦਾਂ ਇੱਕ ਇਹ ਮਿਲੀਅਨ ਲਿਖਿਆ ਜਾਂਦਾ। ਫਿਰ ਆਪਾਂ ਨੇ 10 ਮਿਲੀਅਨ ਲਿਖਣਾ, 10 ਲਿਖ ਕੇ ਆ ਦੇਖੋ 10 ਮਿਲੀਅਨ ਲਿਖਿਆ ਗਿਆ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 100,000, 1 ਮਿਲੀਅਨ, 10 ਮਿਲੀਅਨ, ਇੱਦਾਂ। ਤੇ ਇਦਾਂ ਹੀ 100 ਮਿਲੀਅਨ। ਹਰੇਕ ਤਿੰਨ ਤੋਂ ਅੱਖਰਾਂ ਤੋਂ ਬਾਅਦ ਕੌਮਾ ਆਉਂਦਾ ਤੇ ਇੱਕ ਇਹਦੇ ਵਿੱਚ ਲੱਖ ਨਹੀਂ ਹੁੰਦੇ। ਇਹਦੇ 'ਚ ਪਹਿਲੀ ਵਾਰੀ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਦੋ ਤੋਂ ਬਾਅਦ ਕੌਮਾ, ਇਹਦੇ 'ਚ ਲੱਖ ਹੁੰਦੇ ਆ। ਹੁਣ ਤੁਹਾਨੂੰ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ ਇਹਦੇ ਤੋਂ ਪ੍ਰਸ਼ਨ ਕਿਹੜੇ ਕਿਹੜੇ ਬਣਦੇ ਬੱਚਿਓ, ਦੇਖੋ। ਹੁਣ ਜੇ ਤੁਹਾਨੂੰ ਪੁੱਛਿਆ ਜਾਵੇ ਲੱਖ ਕਿੰਨੇ ਦੇ ਬਰਾਬਰ ਹੁੰਦਾ, ਤੇ ਹੁਣ ਜੇ ਦੇਖਿਆ ਜਾਵੇ ਲੱਖ ਕਿੰਨੇ ਦੇ ਬਰਾਬਰ ਆ ਗਿਆ? 100,000 ਦੇ ਬਰਾਬਰ ਆ ਗਿਆ। ਕਿਉਂ? 10,000 ਤੋਂ ਬਾਅਦ ਲੱਖ ਸ਼ੁਰੂ ਹੋ ਗਿਆ, ਇੱਧਰ 10,000 ਤੋਂ ਬਾਅਦ 100,000 ਸ਼ੁਰੂ ਹੋ ਗਿਆ। ਦੇਖੋ ਲੱਖ ਦੇ ਵਿੱਚ ਕਿੰਨੀਆਂ ਜ਼ੀਰੋਆਂ? 1 2 3 4 5। ਇੱਧਰ ਦੇਖੋ 100,000 'ਚ ਕਿੰਨੀਆਂ ਜ਼ੀਰੋਆਂ? 1 2 3 4 5। ਸੋ 1 ਲੱਖ ਕਿੰਨੇ ਦੇ ਬਰਾਬਰ ਹੁੰਦਾ? 100,000 ਦੇ। ਸੋ ਫਿਰ 10 ਲੱਖ ਕਿੰਨੇ ਦੇ ਬਰਾਬਰ ਹੋ ਗਿਆ? 10 ਲੱਖ ਬਰਾਬਰ ਪੇਪਰ 'ਚ ਇੱਦਾਂ ਕੁਐਸਚਨ ਆ ਜਾਂਦਾ, ਇਹ ਕਿੰਨੇ ਦੇ ਬਰਾਬਰ ਹੋ ਗਿਆ? 1 ਮਿਲੀਅਨ ਦੇ। ਇਸ ਤਰ੍ਹਾਂ 1 ਕਰੋੜ ਕਿੰਨੇ ਦੇ ਬਰਾਬਰ ਹੋ ਗਿਆ? 10 ਮਿਲੀਅਨ ਦੇ, ਠੀਕ ਹੈ। 10 ਕਰੋੜ ਕਿੰਨੇ ਦੇ ਬਰਾਬਰ ਹੋ ਗਿਆ? 100 ਮਿਲੀਅਨ ਦੇ। 1 ਅਰਬ ਕਿੰਨਾ ਹੋ ਗਿਆ? ਬਿਲੀਅਨ ਹੋ ਗਿਆ। 10 ਅਰਬ ਕਿੰਨਾ ਹੋ ਗਿਆ? 100 ਬਿਲੀਅਨ ਹੋ ਗਿਆ। ਇਸ ਤਰ੍ਹਾਂ ਇਹ ਆਪਾਂ ਨੂੰ ਕੁਐਸਚਨ ਪੁੱਟ ਕਰ ਸਕਦੇ ਆ ਵੀ ਜਿਹੜੀ ਭਾਰਤੀ ਅੰਕ ਪ੍ਰਣਾਲੀ ਦੇ ਵਿੱਚੋਂ ਅੰਤਰਰਾਸ਼ਟਰੀ ਅੰਕ ਪ੍ਰਣਾਲੀ 'ਚ ਕਿੰਨੇ ਹੁੰਦੇ ਆ। ਸੋ ਤੁਸੀਂ ਫਿਰ ਇਹਨਾਂ ਨੂੰ ਯਾਦ ਕਰ ਲੈਣਾ। 1 ਲੱਖ ਦੇ ਵਿੱਚ 100,000 ਹੁੰਦੇ ਨੇ, 10 ਲੱਖ ਦੇ ਵਿੱਚ 1 ਮਿਲੀਅਨ ਹੁੰਦਾ ਹੈ, 1 ਕਰੋੜ ਦੇ ਵਿੱਚ 10 ਮਿਲੀਅਨ ਹੁੰਦੇ ਨੇ, 10 ਕਰੋੜ ਦੇ ਵਿੱਚ 100 ਮਿਲੀਅਨ ਹੁੰਦੇ ਨੇ, 1 ਅਰਬ ਦੇ ਵਿੱਚ 1 ਬਿਲੀਅਨ ਹੁੰਦਾ। ਇੱਕ ਤਾਂ ਇੱਦਾਂ ਕੁਐਸਚਨ ਆ ਸਕਦੇ ਆ। ਇੱਕ ਇੱਦਾਂ ਆ ਸਕਦਾ ਵੀ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਕਿੰਨੇ ਅੱਖਰਾਂ ਤੋਂ ਬਾਅਦ ਕੌਮਾ ਲੱਗਦਾ? ਇਹਦੇ 'ਚ ਹਰੇਕ ਤਿੰਨ ਅੱਖਰਾਂ ਤੋਂ ਬਾਅਦ ਕੌਮਾ ਲੱਗਦਾ ਹੈ, ਪਰ ਭਾਰਤੀ ਅੰਕ ਪ੍ਰਣਾਲੀ ਦੇ ਵਿੱਚ ਪਹਿਲਾਂ ਤਿੰਨ ਤੋਂ ਬਾਅਦ, ਫਿਰ ਦੋ ਦੋ ਤੋਂ ਬਾਅਦ ਕੌਮਾ ਲੱਗਦਾ। ਇੱਕ ਤਾਂ ਮੇਨ ਚੀਜ਼ ਤੁਸੀਂ ਇਹ ਕਲੀਅਰ ਕਰਨੀ ਆ। ਹੁਣ ਇਸ ਤੋਂ ਬਾਅਦ ਇਹਨੂੰ ਸ਼ਬਦਾਂ ਦੇ ਵਿੱਚ ਲਿਖਣਾ ਆਉਂਦਾ ਹੈ, ਤੇ ਫਿਰ ਸ਼ਬਦਾਂ ਦੇ ਵਿੱਚ ਕਿੱਦਾਂ ਲਿਖਣਾ ਹੁੰਦਾ ਆਪਾਂ ਨੇ, ਉਹ ਦੱਸਦੇ ਹਾਂ। ਇੱਕ ਕੁਐਸਚਨ ਇਹ ਆ ਸਕਦਾ, ਜਿਵੇਂ ਹੁਣ ਤੁਹਾਨੂੰ ਪੁੱਛ ਲਿਆ ਵੀ 1 ਬਿਲੀਅਨ ਦੇ ਵਿੱਚ ਕਿੰਨੀਆਂ ਜ਼ੀਰੋਆਂ ਹੁੰਦੀਆਂ ਨੇ, 1 ਬਿਲੀਅਨ ਦੇ ਵਿੱਚ ਕਿੰਨੀਆਂ ਜ਼ੀਰੋਆਂ ਹੁੰਦੀਆਂ ਨੇ, ਇਹ ਪੁੱਛ ਲੈਂਦੇ ਆ, ਜਾਂ 1 ਲੱਖ ਨਾਲ ਕਿੰਨੀਆਂ ਜ਼ੀਰੋਆਂ ਆਉਣਗੀਆਂ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 100,000, ਮਿਲੀਅਨ, 10 ਮਿਲੀਅਨ, 100 ਮਿਲੀਅਨ, 100 ਮਿਲੀਅਨ ਤੋਂ ਬਾਅਦ 1 ਬਿਲੀਅਨ। ਕਿੰਨੀਆਂ ਜ਼ੀਰੋਆਂ ਹੋ ਗਈਆਂ? 3, 3, 6, 3, 9 ਜ਼ੀਰੋਆਂ ਹੋ ਗਈਆਂ। 1 ਬਿਲੀਅਨ 'ਚ ਕਿੰਨੀਆਂ ਜ਼ੀਰੋਆਂ ਆਉਂਦੀਆਂ ਨੇ? 9 ਜ਼ੀਰੋਆਂ ਆਉਂਦੀਆਂ ਨੇ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਯਾਦ ਰੱਖਣਾ, ਠੀਕ ਹੈ? ਇੱਕ ਇੱਕ ਜ਼ੀਰੋ ਅੱਗੇ ਵਧੀ ਜਾਊਗੀ। 10 ਬਿਲੀਅਨ ਲਿਖੋਗੇ ਤਾਂ ਇੱਕ ਜ਼ੀਰੋ ਹੋਰ ਵੱਧ ਜਾਣੀ ਹੈ। ਇੱਦਾਂ ਇਹਦਾ ਆਨਸਰ ਬਣਨਾ। ਹਰੇਕ ਤਿੰਨ ਤੋਂ ਬਾਅਦ ਦੇਖੋ ਮੈਂ ਕੌਮਾ ਲਗਾਇਆ ਹੋਇਆ, ਮੂਹਰੇ ਜਿੰਨੇ ਮਰਜ਼ੀ ਅੱਖਰ ਰਹਿ ਜਾਣ। ਜਿਵੇਂ ਹੁਣ 100 ਬਿਲੀਅਨ ਲਿਖਣਾ ਤਾਂ 100 ਬਿਲੀਅਨ ਇੱਦਾਂ ਲਿਖਿਆ ਜਾਣਾ। Then trillion ਲਿਖਣਾ, ਇੱਕ ਇੱਥੇ ਆ ਜਾਊਗਾ। ਬਿਲੀਅਨ ਦੀਆਂ ਤਿੰਨ ਜ਼ੀਰੋਆਂ, 3 ਮਿਲੀਅਨ ਦੀਆਂ ਹੋ ਜਾਣਗੀਆਂ, ਤਿੰਨ 100,000 ਦੀਆਂ, ਤਿੰਨ ਸੈਂਕੜੇ ਦੀਆਂ, ਤਾਂ 1 ਟ੍ਰਿਲੀਅਨ ਇੱਦਾਂ ਲਿਖਿਆ ਜਾਊਗਾ। ਇਸ ਤਰ੍ਹਾਂ ਤੁਹਾਨੂੰ ਜ਼ੀਰੋ ਤੇ ਕੁਐਸਚਨ ਪੁੱਟ ਕਰ ਸਕਦੇ ਆ। ਹਾਂਜੀ, ਹੁਣ ਆਪਾਂ ਇਹ ਜਿਹੜੇ ਹੋਰ ਪ੍ਰਸ਼ਨ ਆਉਂਦੇ ਆ, ਇਹਦੇ ਚੋਂ ਜਾਂ ਤਾਂ ਅੰਕਾਂ 'ਚ ਲਿਖਣਾ ਹੁੰਦਾ ਤੇ ਜਾਂ ਫਿਰ ਸ਼ਬਦਾਂ ਦੇ ਵਿੱਚ। ਆਓ ਹੁਣ ਆਪਾਂ ਇੱਕ ਇਹਦਾ ਹੋਰ ਸਟੈਪ ਕਰਦੇ ਹਾਂ ਤੇ ਇਹਨੂੰ ਆਪਾਂ ਅੰਕਾਂ ਦੇ ਵਿੱਚ ਲਿਖਦੇ ਹਾਂ ਤੇ ਜਾਂ ਅੰਕਾਂ ਤੋਂ ਕੀ ਆ ਸ਼ਬਦਾਂ ਦੇ ਵਿੱਚ ਲਿਖਦੇ ਹਾਂ। ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ ਤੇ ਇਹਨੂੰ ਬਾਅਦ ਦੇ ਵਿੱਚ ਆਪਣੀ ਨੋਟਬੁੱਕ ਤੇ ਨੋਟ ਕਰ ਲੈਣਾ, ਤਾਂ ਕਿ ਤੁਸੀਂ ਨੈਕਸਟ ਟਾਈਮ ਇਹਨਾਂ ਨੂੰ ਕੀ ਹੈਗਾ ਯਾਦ ਕਰ ਸਕੋ ਈਜ਼ੀਲੀ। ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਅੱਗੇ ਇਹਨਾਂ ਨੂੰ ਅੰਕਾਂ ਦੇ ਵਿੱਚ ਲਿਖਦੇ ਹਾਂ। ਦੇਖੋ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇੱਕ ਸਟੇਟਮੈਂਟ ਲਿਖ ਕੇ ਸਮਝਾਉਣੀ ਹੈ, ਜਿਵੇਂ 2 3 4 5 2 1 6 3 0। ਆਹ ਸਟੇਟਮੈਂਟ ਆਪਾਂ ਵੈਸੇ ਹੀ ਰੈਂਡਮਲੀ ਕੋਈ ਸਟੇਟਮੈਂਟ ਲੈ ਲਈ। ਹੁਣ ਆਪਾਂ ਇਹਨੂੰ ਅੰਤਰਰਾਸ਼ਟਰੀ ਪ੍ਰਣਾਲੀ 'ਚ ਲਿਖਣਾ ਸ਼ਬਦਾਂ 'ਚ, ਤਾਂ ਆਪਾਂ ਕੀ ਕਰਾਂਗੇ? ਪਿਛਲੇ ਪਾਸੋਂ ਲੱਗਾਂਗੇ ਤਾਂ ਤਿੰਨ ਤੋਂ ਬਾਅਦ ਕੌਮੇ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਜਦੋਂ ਇਹਨੂੰ ਸ਼ਬਦਾਂ 'ਚ ਲਿਖਣਾ, 1 2 3, ਆਹ ਤਿੰਨ ਅੱਖਰਾਂ ਤੋਂ ਬਾਅਦ ਇੱਥੇ ਕੌਮਾ ਆ ਗਿਆ। ਫੇਰ ਤਿੰਨ ਤੋਂ ਬਾਅਦ ਲਾਵਾਂਗੇ, 1 2 3, ਇੱਥੇ ਆ ਗਿਆ। ਹੁਣ ਮੂਹਰੇ ਭਾਵੇਂ ਕਿੰਨੇ ਮਰਜ਼ੀ ਅੱਖਰ ਬਚ ਜਾਣ, ਚਾਹੇ ਦੋ ਬਚ ਜਾਣ, ਚਾਹੇ ਤਿੰਨ ਬਚ ਜਾਣ, ਆਪਾਂ ਹਰੇਕ ਤਿੰਨ ਤੋਂ ਬਾਅਦ ਕੌਮਾ ਲਾਉਣਾ। ਹਰੇਕ ਤਿੰਨ ਤੋਂ ਬਾਅਦ ਕੌਮਾ ਲਾਵਾਂਗੇ। ਇਹਨੂੰ ਮੈਂ ਥੋੜ੍ਹਾ ਜਿਹਾ ਖੁੱਲ੍ਹਾ ਕਰਕੇ ਲਿਖ ਦਿੰਦੀ ਹਾਂ। ਇੱਥੇ ਕੌਮਾ ਆ ਗਿਆ, ਅੱਜ ਇੱਥੇ ਸਪੇਸ ਦਿੱਤੀ, ਇੱਥੇ ਕੌਮਾ ਆ ਗਿਆ ਆਪਣੀ। ਪਿੱਛੇ ਤੋਂ ਤਿੰਨ ਤਿੰਨ ਛੱਡ ਕੇ ਕੌਮਾ ਲਾ ਲਿਆ। ਹੁਣ ਇਹਨੂੰ ਜਦੋਂ ਸ਼ਬਦਾਂ 'ਚ ਲਿਖਣਾ ਬੱਚੇ, ਤੁਸੀਂ ਕੀ ਕਰੋ, ਇਹਦੇ ਹੇਠਾਂ ਲਿਖ ਲਓ ਸੈਂਕੜਾ, ਇਹ ਸੈਂਕੜੇ ਵਾਲਾ ਅੱਖਰ ਆ। ਉਦੋਂ ਗਾਹਾਂ ਸੈਂਕੜੇ ਤੋਂ ਬਾਅਦ ਆਉਂਦਾ ਹੁੰਦਾ ਆਪਣੇ ਕੋਲੇ ਹਜ਼ਾਰ। ਹਜ਼ਾਰ ਤੋਂ ਬਾਅਦ ਜਿਵੇਂ 1000, 10,000, 100,000, 100,000, ਹਜ਼ਾਰ ਤੋਂ ਬਾਅਦ ਕਿਹੜਾ ਆਉਂਦਾ? ਮਿਲੀਅਨ ਆਉਂਦਾ। ਇੱਦਾਂ ਸਟੈਪ ਦਾ ਨਾਮ ਲਿਖ ਲਓ। ਹਜ਼ਾਰ ਤੋਂ ਬਾਅਦ ਕੀ ਆਉਂਦੇ ਨੇ? ਮਿਲੀਅਨ ਆਉਂਦੇ ਆ। ਤਾਂ ਹੁਣ ਇਹਨੂੰ ਆਪਾਂ ਨੇ ਸ਼ਬਦਾਂ 'ਚ ਲਿਖਣਾ। ਦੇਖੋ ਫਿਰ ਗਲਤੀ ਨਹੀਂ ਪੈਂਦੀ। ਇੱਦਾਂ ਤਿੰਨ ਤਿੰਨ ਦੇ ਜਿਹੜੇ ਪੇਅਰ ਬਣਾ ਲਓ ਤੇ ਇੱਦਾਂ ਇਹਨੂੰ ਲਿਖਣਾ। ਹੁਣ ਦੇਖੋ, ਇਹਨੂੰ ਜਦੋਂ ਲਿਖੋਗੇ, ਇਹ ਵੈਸੇ ਕਿੰਨਾ ਲਿਖਿਆ? 234। ਇਹ 234 ਦਾ ਸਾਰੇ ਬੱਚੇ ਤੁਹਾਨੂੰ ਪੜ੍ਹਨਾ ਹੀ ਆਉਂਦਾ ਹੋਣਾ। ਇਹਨੂੰ ਕੀ ਕਹਿੰਦੇ ਨੇ? 234। ਤਾਂ ਤੁਸੀਂ ਇੱਥੇ ਲਿਖੋਗੇ 234। ਜਦੋਂ 234 ਲਿਖਤੇ, ਇਹ ਕੀ ਨੇ? ਮਿਲੀਅਨ ਨੇ, ਤਾਂ ਤੁਸੀਂ ਇਹਦੇ ਨਾਲ ਮਿਲੀਅਨ ਲਗਾ ਦਿਓ।
ਲਿਖਣਾ ਇਹਨੂੰ ਸੈਂਕੜੇ 'ਚ ਜਿਵੇਂ ਆਪਾਂ ਲਿਖਦੇ ਹਾਂ ਉਵੇਂ ਲਿਖਣਾ ਹੁੰਦਾ, ਬਸ ਨਾਲ ਮਿਲੀਅਨ ਲਗਾਉਣਾ। ਇੱਥੇ ਕੀ ਆ? 521, ਤਾਂ ਤੁਸੀਂ ਇੱਥੇ ਲਿਖੋ 521। ਇਹਦੇ ਨਾਲ ਕੀ ਲਿਖ ਦਿਓ? 1000 ਲਿਖ ਦਿਓ, 521,000। ਉਸ ਤੋਂ ਬਾਅਦ ਸੈਂਕੜਾ, ਸੈਂਕੜੇ ਨੂੰ ਆਪਾਂ 630। ਇਦਾਂ ਹੀ ਅੰਤਰਰਾਸ਼ਟਰੀ ਪ੍ਰਣਾਲੀ ਦੇ ਵਿੱਚ ਆਪਾਂ ਨੇ ਸ਼ਬਦਾਂ 'ਚ ਲਿਖਤਾ, ਅੰਕਾਂ ਤੋਂ ਕੀ 'ਚ ਬਦਲ ਦਿੱਤਾ? ਸ਼ਬਦਾਂ 'ਚ ਬਦਲ ਦਿੱਤਾ। ਹੁਣ ਆਪਾਂ ਇੱਕ ਐਗਜ਼ਾਮਪਲ ਹੋਰ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਕੁਝ ਐਗਜ਼ਾਮਪਲਸ ਦਊਂਗੀ, ਫਿਰ ਤੁਸੀਂ ਚੇਂਜ ਕਰਨਾ ਹੋਊਗਾ। ਨੈਕਸਟ ਐਗਜ਼ਾਮਪਲ ਹੈਗੀ ਆ ਆਪਣੇ ਕੋਲੇ 300, 303, 333। ਦੇਖੋ ਵੀ 1 2 3 ਇੱਥੇ ਕੋਮਾ ਆ ਗਿਆ, 1 2 3 ਇੱਥੇ ਕੋਮਾ ਆ ਗਿਆ। ਸਭ ਤੋਂ ਪਹਿਲਾਂ ਪਿਛਲੇ ਪਾਸਿਓਂ ਕੋਮਾ ਲਾਉਣ ਲੱਗਣਾ। ਬਹੁਤੇ ਬੱਚੇ ਗਲਤੀ ਕਰਦੇ ਨੇ, ਅੱਗੇ ਤੋਂ ਲਾਉਣ ਲੱਗ ਜਾਂਦੇ ਆ ਕੋਮਾ, ਫਿਰ ਤੁਹਾਡਾ ਆਨਸਰ ਗਲਤ ਹੋ ਜਾਊਗਾ। ਹੁਣ ਦੇਖੋ, ਪਿਛਲੇ ਤਿੰਨ ਸਟੈਪਾਂ ਨੂੰ ਆਪਾਂ ਨੇ ਸੈਂਕੜਾ ਕਹਿਣਾ। ਉਸ ਤੋਂ ਅਗਲੇ ਤਿੰਨ ਸਟੈਪ ਕਾਹਦੇ ਆਉਂਦੇ ਨੇ? ਹਜ਼ਾਰ ਦੇ ਆਉਂਦੇ ਨੇ। ਉਸ ਤੋਂ ਅਗਲੇ ਤਿੰਨ ਸਟੈਪ ਕਾਹਦੇ ਆਉਂਦੇ ਨੇ? ਮਿਲੀਅਨ ਦੇ ਆਉਂਦੇ ਆ। ਸੋ ਫਿਰ ਇਹਦਾ ਆਨਸਰ ਕਿੰਨਾ ਬਣ ਜੂ? ਇਹ ਕਿੰਨਾ ਬਣ ਜੂਗਾ? ਇਹ ਲਿਖਿਆ ਹੋਇਆ ਕਿੰਨਾ? 300। ਤਾਂ ਆਨਸਰ ਕੀ ਬਣ ਗਿਆ? 300 ਮਿਲੀਅਨ, ਕੋਮਾ ਮੈਂ ਵੈਸੇ ਹੀ ਲਾਤਾ ਤਾਂ ਕਿ ਤੁਹਾਨੂੰ ਯਾਦ ਰਵੇ। ਇਹ ਬਣ ਗਿਆ 303। ਤੁਸੀਂ ਲਿਖੋ 303, ਨਾਲ ਇਹਦੇ ਲਿਖ ਦਿਓ 1000, ਕਿਉਂਕਿ 1000 ਵਾਲਾ ਸਟੈਪ ਆ। ਉਸ ਤੋਂ ਬਾਅਦ ਸੈਂਕੜੇ ਵਾਲੇ ਨੂੰ ਆਪਾਂ 333 ਲਿਖਣਾ। ਇਹਦੇ ਪਿੱਛੇ ਸੈਂਕੜਾ ਨਹੀਂ ਲਿਖਣਾ, ਬਸ 333। ਬਹੁਤੇ ਬੱਚੇ ਇੱਥੇ ਸੈਂਕੜਾ ਵੀ ਲਿਖ ਦਿੰਦੇ ਨਾਲ, ਨਹੀਂ, ਇਹ ਤੁਹਾਨੂੰ ਸਮਝਣ ਵਾਸਤੇ ਲਿਖਿਆ ਮੈਂ, ਇਹ ਰਫ ਕੰਮ ਹੈ ਤੁਹਾਡਾ ਜਿਹੜਾ ਸੈਂਕੜਾ ਲਿਖਿਆ। ਅਸਲ ਆਨਸਰ ਤੁਹਾਡਾ ਇਹ ਹੈ, ਇਹ ਤੁਹਾਡਾ ਆਨਸਰ ਹੈ। ਹਾਂਜੀ ਬੱਚੇ, ਇੱਕ ਸਟੇਟਮੈਂਟ ਆਪਾਂ ਹੋਰ ਲਿਖਦੇ ਹਾਂ, 9543, ਇਹ ਸਟੇਟਮੈਂਟ ਆ। ਹੁਣ ਮੰਨ ਲਓ ਤੁਸੀਂ ਇੱਥੇ ਕੋਮਾ ਲਗਾਉਣਾ ਹੈ ਨਾ, ਇੰਨੀ ਸਟੇਟਮੈਂਟ ਆਪਣੇ ਕੋਲੇ 1 2 3 ਇੱਥੇ ਕੋਮਾ ਲਾ ਲਿਆ, 1 2 3 ਇੱਥੇ ਕੋਮਾ ਲੱਗ ਗਿਆ, 1 2 3 ਇੱਥੇ ਕੋਮਾ ਲੱਗ ਗਿਆ। ਹੁਣ 3 3 ਤੋਂ ਬਾਅਦ ਪਹਿਲਾਂ ਤੁਸੀਂ ਕੋਮਾ ਲਾਉਣਾ। ਪਿਛਲਾ ਤਾਂ ਹੋ ਗਿਆ ਸੈਂਕੜੇ ਵਾਲਾ, ਸੈਂਕੜੇ ਤੋਂ ਪਹਿਲਾਂ ਵਾਲੇ ਅੱਖਰ ਹੋ ਗਏ ਹਜ਼ਾਰ ਵਾਲੇ ਤਿੰਨ ਅੱਖਰ, ਉਦੋਂ ਅੱਗੇ ਤਿੰਨ ਅੱਖਰ ਕਾਹਦੇ ਹੋ ਗਏ? ਮਿਲੀਅਨ ਵਾਲੇ। ਜਿਹੜੇ ਉਸ ਤੋਂ ਅੱਗੇ ਅੱਖਰ ਹੋਣਗੇ ਉਹ ਕਾਹਦੇ ਹੋਣਗੇ? ਬਿਲੀਅਨ ਵਾਲੇ। ਤਾਂ ਇੱਕ ਅੱਖਰ ਬਚਿਆ ਹੀ ਕਾਹਦਾ ਹੋ ਗਿਆ? ਬਿਲੀਅਨ ਵਾਲਾ। ਸੋ ਆਨਸਰ ਕੀ ਹੋ ਗਿਆ? 4 ਬਿਲੀਅਨ। ਤੁਸੀਂ ਇਦਾਂ ਲਿਖਣਾ 4 ਬਿਲੀਅਨ, ਇਹ ਕਿੰਨਾ ਬਣਦਾ? 780, 780 ਮਿਲੀਅਨ। ਉਸ ਤੋਂ ਬਾਅਦ ਕਿੰਨਾ ਲਿਖਿਆ? 295, 295, 95, 295। ਅੱਗੇ ਕਿੰਨਾ ਹੋ ਗਿਆ? 1000 ਇਹਦੇ ਨਾਲ, ਤਾਂ ਤੁਸੀਂ 1000 ਲਿਖ ਦੋਗੇ। ਨੈਕਸਟ ਕੀ ਆ? 431, ਇਹ ਸੈਂਕੜੇ ਦੇ ਨੇ।
ਹੁਣ ਮੈਂ ਇੱਕ ਵਾਰੀ ਫੇਰ ਰਿਪੀਟ ਕਰਦੀ ਹਾਂ, ਤੁਸੀਂ ਜਦੋਂ ਵੀ ਤੁਹਾਨੂੰ ਕੋਈ ਸਟੇਟਮੈਂਟ ਦੇਤੀ, ਤੁਸੀਂ ਉਹਨੂੰ ਸ਼ਬਦਾਂ 'ਚ ਲਿਖਣਾ ਅੰਤਰਰਾਸ਼ਟਰੀ ਵਾਲਾ। ਭਾਰਤੀ ਅੰਕ ਪ੍ਰਣਾਲੀ ਦਾ ਆਪਣਾ ਜਿਹੜਾ ਲੱਖ ਕਰੋੜਾਂ 'ਚ ਆਪਾਂ ਉੱਦਾਂ ਹੀ ਲਿਖਦੇ ਹਾਂ, ਅੰਤਰਰਾਸ਼ਟਰੀ 'ਚ ਲਿਖਣਾ ਹੋਵੇ ਤਾਂ ਪਿਛਲੇ ਪਾਸੋਂ ਗਿਣਨ ਲੱਗ ਜਾਓ, ਤਿੰਨ ਅੱਖਰਾਂ ਤੋਂ ਬਾਅਦ ਇੱਕ ਕੌਮਾ ਲਗਾ ਲਓ, ਤਿੰਨ ਤੋਂ ਬਾਅਦ ਇੱਕ ਕੌਮਾ ਲਗਾ ਲਓ। ਬਸ ਤੁਸੀਂ ਇਹ ਯਾਦ ਰੱਖਣਾ, ਪਹਿਲੇ ਤਿੰਨ ਹੁੰਦੇ ਨੇ ਸੈਂਕੜੇ ਦੇ, ਉਸ ਤੋਂ ਅਗਲੇ ਤਿੰਨ ਅੱਖਰ ਹੁੰਦੇ ਨੇ ਹਜ਼ਾਰ ਦੇ, ਉਸ ਤੋਂ ਅਗਲੇ ਤਿੰਨ ਅੱਖਰ ਹੁੰਦੇ ਨੇ ਮਿਲੀਅਨ ਦੇ, ਉਸ ਤੋਂ ਅਗਲੇ ਤਿੰਨ ਅੱਖਰ ਹੋਣਗੇ ਬਿਲੀਅਨ ਦੇ। ਤੇ ਲਿਖਣਾ ਤੁਸੀਂ ਇਹਨੂੰ ਜਿਵੇਂ 780, 295, 431, ਬਸ ਜਿਹੜੀ ਇਹ ਪੋਜੀਸ਼ਨ ਤੇ ਪਹੁੰਚ ਗਿਆ ਉਹ ਨਾਲ ਲਗਾ ਦੇਣੀ। ਜਿਵੇਂ 4 ਕਿਹਦੀ ਪੋਜੀਸ਼ਨ ਤੇ ਆਉਂਦਾ? ਬਿਲੀਅਨ ਦੀ ਤੇ। 780 ਕਿਹੜੀ ਪੋਜੀਸ਼ਨ ਤੇ ਆਉਂਦੇ ਆ? ਮਿਲੀਅਨ ਦੀ ਤੇ। 295 ਕਿਹਦੇ ਤੇ ਆਉਂਦੇ ਆ? ਹਜ਼ਾਰ ਦੀ ਪੋਜੀਸ਼ਨ ਤੇ। 431 ਕਿਹਦੇ ਤੇ ਆਉਂਦੇ ਆ? ਸੈਂਕੜੇ ਤੇ। ਸੋ ਇਸ ਤਰ੍ਹਾਂ ਕੀ ਹੈਗਾ, ਤੁਸੀਂ ਇਹ ਆਨਸਰ ਲਿਖਣਾ ਇਹਨੂੰ ਸ਼ਬਦਾਂ ਦੇ ਵਿੱਚ। ਹੁਣ ਤੁਹਾਨੂੰ ਮੈਂ ਇੱਕ ਦੋ ਐਗਜ਼ਾਮਪਲਸ ਲਿਖਦੀ ਹਾਂ ਤੇ ਤੁਸੀਂ ਇਹਨਾਂ ਅੰਕਾਂ ਨੂੰ ਕੀ ਕਰੋ, ਸ਼ਬਦਾਂ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕਰਿਓ ਵੀਡੀਓ ਨੂੰ ਪੌਜ਼ ਕਰਕੇ। ਬਾਅਦ ਵਿੱਚ ਤੁਹਾਨੂੰ ਇਹਨਾਂ ਦੇ ਸਾਰਿਆਂ ਦੇ ਆਨਸਰ ਜਿਹੜੇ ਹੈਗੇ ਕਿ ਉਹ ਮਿਲ ਜਾਣਗੇ। ਹੁਣ ਨੈਕਸਟ ਅੱਖਰ ਹੈ 47235। ਇਹ ਇੰਨਾ ਹੀ ਹੈ। ਇਹ ਪਹਿਲੀ ਐਗਜ਼ਾਮਪਲ ਆ ਤੁਹਾਡੀ, ਪਹਿਲੀ ਸਟੇਟਮੈਂਟ ਆ। ਦੂਜੀ ਸਟੇਟਮੈਂਟ ਜਿਹੜੀ ਤੁਸੀਂ ਕਰਨੀ ਆ ਉਹ ਹੈ 12 3 4 5 8 9 4 3। ਉਸ ਤੋਂ ਬਾਅਦ ਜਿਹੜਾ ਤੀਸਰਾ ਹੈ ਉਹ ਹੈ ਆਪਣੇ ਕੋਲ 478 567 234 3, ਇੰਨਾ ਹੈ। Then number 4 statement ਹੈਗੀ ਆਪਣੇ ਕੋਲੇ 980 980 980 980। ਹਾਂਜੀ, ਇਹਨਾਂ ਚਾਰ ਨੂੰ ਤੁਸੀਂ ਚੇਂਜ ਕਰਨਾ, ਇਹਨੂੰ ਕਿਹਦੇ ਵਿੱਚ ਲਿਖਣਾ? ਭਾਰਤੀ ਸੌਰੀ ਅੰਤਰਰਾਸ਼ਟਰੀ ਅੰਕ ਪ੍ਰਣਾਲੀ 'ਚ ਲਿਖਣਾ ਤੇ ਇਹਨੂੰ ਸ਼ਬਦਾਂ ਦੇ ਵਿੱਚ ਲਿਖਣਾ ਤੁਸੀਂ। ਇਹ ਤੁਹਾਡੇ ਲਈ ਐਕਸਰਸਾਈਜ਼ ਹੈ ਬੱਚਿਓ, ਤੁਸੀਂ ਇਹਨੂੰ ਨੋਟਬੁੱਕਸ 'ਤੇ ਨੋਟ ਕਰ ਲਓ ਵੀਡੀਓ ਨੂੰ ਪੌਜ਼ ਕਰਕੇ, then ਫਿਰ ਤੁਸੀਂ ਇਹਦੇ ਆਨਸਰ ਮੈਚ ਕਰਨੇ ਆ ਤੇ ਮੈਂ ਇਹਦੇ ਆਨਸਰ ਤੁਹਾਨੂੰ ਫਿਰ ਇਹਦੇ ਦੱਸ ਦੇਵਾਂਗੀ। ਹੁਣੇ ਤੁਸੀਂ ਵੀਡੀਓ ਨੂੰ ਪੌਜ਼ ਕਰੋ ਤੇ ਇਹਨੂੰ ਪਹਿਲਾਂ ਇਹਦੇ ਆਨਸਰ ਬਣਾਉਣ ਦੀ ਕੋਸ਼ਿਸ਼ ਕਰੋ। ਹਾਂਜੀ ਬੱਚੇ, ਹਾਂਜੀ ਦੇਖੋ ਇਹਦੇ ਆਨਸਰਸ ਕਿੱਦਾਂ ਬਣਨਗੇ। ਸਭ ਤੋਂ ਪਹਿਲੀ ਸਟੇਟਮੈਂਟ 'ਚ ਤਿੰਨ ਤੋਂ ਬਾਅਦ ਤੁਸੀਂ ਕੌਮਾ ਲਾਇਆ, ਇਹ ਸੈਂਕੜੇ ਦੇ ਹੋ ਗਏ, ਇਹ ਹਜ਼ਾਰ ਦੇ ਹੋ ਗਏ, ਤਾਂ ਇਹ ਤਾਂ ਸਿੱਧਾ ਹੀ ਬਣ ਗਿਆ 47,235। ਹਾਂਜੀ, ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ, ਦੇਖੋ ਤਿੰਨ ਤੋਂ ਬਾਅਦ ਕੌਮਾ ਲਾਇਆ, ਫਿਰ ਤਿੰਨ ਤੋਂ ਬਾਅਦ ਕੌਮਾ ਲਾਇਆ, ਇਹ ਹੋ ਗਏ ਸੈਂਕੜੇ ਦੇ, ਇਹ ਹੋ ਗਏ ਹਜ਼ਾਰ ਦੇ, ਆ 123 ਹੋ ਗਏ ਮਿਲੀਅਨ ਦੇ, ਤਾਂ ਆਪਣਾ ਆਨਸਰ ਬਣ ਗਿਆ 123 ਮਿਲੀਅਨ 458,943, ਇੰਨਾ ਆਨਸਰ ਬਣ ਗਿਆ। ਨੈਕਸਟ ਬੱਚੇ, ਫਿਰ 3 ਤੋਂ ਬਾਅਦ ਕੌਮਾ। ਆ ਦੇਖੋ, ਪਹਿਲਾ ਸੈਂਕੜਾ ਹੋ ਗਿਆ, ਫਿਰ ਹਜ਼ਾਰ ਦੇ ਹੋ ਗਏ 3, ਫਿਰ ਮਿਲੀਅਨ ਦੇ ਹੋ ਗਏ 3, ਤਾਂ ਇੱਕ ਅੱਖਰ ਬਚ ਗਿਆ ਆਪਣੇ ਕੋਲੇ ਬਿਲੀਅਨ ਦਾ। ਤਾਂ ਆਨਸਰ ਬਣ ਗਿਆ 4 ਬਿਲੀਅਨ 785 ਮਿਲੀਅਨ 672,343। ਹਾਂਜੀ, ਨੈਕਸਟ ਬੱਚੇ, ਤਿੰਨ ਤਿੰਨ ਤੋਂ ਬਾਅਦ ਲਗਾਓਗੇ ਤੁਸੀਂ। ਇਹ ਦੇਖੋ, ਇਹ ਹੋ ਗਏ ਸੈਂਕੜੇ ਦੇ, ਇਹ ਹਜ਼ਾਰ ਦੇ, ਮਿਲੀਅਨ ਦੇ, ਇਹ ਬਿਲੀਅਨ ਦੇ। ਤਾਂ ਆਪਣੇ ਕੋਲੇ ਕੀ ਬਣ ਗਿਆ? ਇਹਨੂੰ ਪੜ੍ਹਨਾ 980 ਹੋਈ ਹੈ। 980 ਬਿਲੀਅਨ 980 ਮਿਲੀਅਨ 980 ਹਜ਼ਾਰ 980, ਇਹਦਾ ਆਨਸਰ ਬਣ ਗਿਆ। ਇਸ ਤਰ੍ਹਾਂ ਬੱਚਿਓ, ਇਹ ਤੁਹਾਡੇ ਚਾਰੇ ਕੁਐਸਚਨਸ ਦੇ ਮੈਂ ਇਹਨੂੰ ਸ਼ਬਦਾਂ ਦੇ ਵਿੱਚ ਬਦਲ ਦਿੱਤਾ, ਆਨਸਰ ਬਣਾ ਦਿੱਤੇ ਹੈ। ਹੁਣ ਤੁਹਾਨੂੰ ਕੁਝ ਸਟੇਟਮੈਂਟ ਦਿੱਤੀਆਂ ਜਾਣਗੀਆਂ, ਜਿਹੜੀਆਂ ਕਿ ਸ਼ਬਦਾਂ ਦੇ ਵਿੱਚ ਹੋਣਗੀਆਂ, ਤੇ ਤੁਸੀਂ ਕੀ ਕਰਨਾ, ਉਹਨੂੰ ਅੰਕਾਂ ਦੇ ਵਿੱਚ ਬਦਲਣਾ ਹੋਏਗਾ। ਪਹਿਲਾਂ ਹੁਣ ਤੁਸੀਂ ਅੰਕਾਂ ਤੋਂ ਸ਼ਬਦਾਂ 'ਚ ਬਦਲਣੀਆਂ ਨੇ। ਹੁਣ ਤੁਹਾਨੂੰ ਮੈਂ ਪੰਜ ਸਟੇਟਮੈਂਟ ਲਿਖਦੀ ਹਾਂ, ਜਿਨ੍ਹਾਂ ਨੂੰ ਤੁਸੀਂ ਕੀ ਕਰਨਾਗਾ, ਸ਼ਬਦਾਂ ਤੋਂ ਅੰਕਾਂ ਦੇ ਵਿੱਚ ਬਦਲੋਗੇ। ਫਿਰ ਤੁਸੀਂ ਵੀਡੀਓ ਪੌਜ਼ ਕਰੋਗੇ ਤੇ ਆਪਣੇ ਆਨਸਰ ਲਿਖੋਗੇ। ਲਿਖਣ ਤੋਂ ਬਾਅਦ ਫਿਰ ਤੁਸੀਂ ਆਨਸਰ ਮੈਚ ਕਰੋਗੇ। ਇਸ ਤਰ੍ਹਾਂ ਤੁਹਾਡੀ ਅੰਤਰਰਾਸ਼ਟਰੀ ਪ੍ਰਣਾਲੀ ਵਾਲੇ ਸਵਾਲਾਂ ਦੀ ਜਿਹੜੀ ਹੈਗੀ ਉਹ ਪ੍ਰੈਕਟਿਸ ਹੋ ਜਾਣੀ ਆ। ਹਾਂਜੀ, ਤੁਸੀਂ ਦੇਖੋ ਨੈਕਸਟ ਜਿਹੜੇ ਆਪਾਂ ਨੇ ਸਵਾਲ ਕਰਨੇ ਆ। ਦੇਖੋ, ਲਿਖੋ। ਜਿਹੜੀ ਪਹਿਲੀ ਸਟੇਟਮੈਂਟ ਹੈ ਉਹ ਹੈ ਸ਼ਬਦਾਂ ਦੇ ਵਿੱਚ 405 ਮਿਲੀਅਨ, ਇਹਨੂੰ ਤੁਸੀਂ ਸ਼ਬਦਾਂ 'ਚ ਲਿਖਿਆ ਹੋਇਆ, ਅੰਕਾਂ 'ਚ ਲਿਖ ਕੇ ਦਿਖਾਉਣਾ, 70,203। ਇਹ ਤੁਹਾਡੀ ਪਹਿਲੀ ਸਟੇਟਮੈਂਟ ਹੈ, ਇਹਨੂੰ ਲਿਖੋ। ਦੂਜੀ ਸਟੇਟਮੈਂਟ ਹੈਗੀ ਹੈ ਤੁਹਾਡੀ 30 ਮਿਲੀਅਨ 500 25,404 billion 404 million 44,551। 15 million 522,709। Next statement ਹੈ 98 98 ਬਿਲੀਅਨ 98 ਮਿਲੀਅਨ 98,898। ਹਾਂਜੀ, ਇਹ ਤੁਹਾਨੂੰ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਬੱਚੇ, ਇਹਨਾਂ ਨੂੰ ਤੁਸੀਂ ਹੁਣ ਅੰਕਾਂ ਦੇ ਵਿੱਚ ਲਿਖੋ ਤੇ ਇਹਦਾ ਸਕਰੀਨਸ਼ਾਟ ਲੈ ਲਓ ਜਾਂ ਫਿਰ ਵੀਡੀਓ ਨੂੰ ਪੌਜ਼ ਕਰਕੇ ਆਪਣੀ ਨੋਟਬੁੱਕ ਤੇ ਲਿਖੋ। ਫਿਰ ਮੈਂ ਇਹਨਾਂ ਦੇ ਆਨਸਰ ਤੁਹਾਨੂੰ ਸਮਝਾ ਦਿੰਦੀ ਹਾਂ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਇਹਨਾਂ ਨੂੰ ਆਪਣੇ ਆਨਸਰਾਂ ਨੂੰ ਮੈਚ ਕਰ ਲੈਣਾ ਇਹਨਾਂ ਦੇ ਨਾਲ। ਹਾਂਜੀ ਬੱਚੇ, ਜਦੋਂ ਤੁਸੀਂ ਇਹਨਾਂ ਦੇ ਆਨਸਰ ਲਿਖਣੇ ਆ, ਮੰਨ ਲਓ ਤੁਹਾਡੇ ਕੋਲ ਇੱਥੇ 203 ਹੈ, 203 ਤਾਂ ਪਿਛਲਾ ਅੱਖਰ ਹੋ ਗਿਆ, ਇਹਨੂੰ ਇਦਾਂ ਹੀ ਤੁਸੀਂ ਬ੍ਰੇਕ ਕਰ ਲੈਣਾ, 203 ਨੂੰ ਆਪਾਂ ਇਦਾਂ ਲਿਖ ਦੇਣਾ। ਉਸ ਤੋਂ ਬਾਅਦ 1000 ਵਾਲਾ ਕਿੰਨੇ ਹਜ਼ਾਰ ਲਿਖਿਆ, ਅੱਗੇ ਤਾਂ ਮਿਲੀਅਨ ਆ ਗਿਆ 70,000। ਤਾਂ ਤੁਸੀਂ ਦੇਖੋ 1000 ਦੇ ਕਿੰਨੇ ਅੱਖਰ ਹੁੰਦੇ ਨੇ, ਤਿੰਨ ਆਉਣੇ ਨੇ, ਤੁਸੀਂ ਤਿੰਨ ਡੈਸ਼ ਲਗਾ ਲਓ ਇੱਥੇ ਵੀ ਤਿੰਨ ਤੇ ਆਨਸਰ ਆਊਗਾ। ਹੁਣ 70 ਲਿਖਣੇ ਆ, ਮੰਨ ਲਓ ਤੁਸੀਂ ਰਫ ਦੇ ਵਿੱਚ 170 ਲਿਖਦੇ ਹੋ, 170 ਤੁਸੀਂ ਏਕਾ ਸਾਤਾ 0 ਲਿਖੋਗੇ, ਪਰ ਜੇ ਇਕੱਲਾ 70 ਲਿਖਣਾ ਹੋਵੇ ਤਾਂ ਇਦਾਂ ਹੀ ਲਿਖੋਗੇ ਨਾ, ਏਕਾ ਨਹੀਂ ਲਿਖੋਗੇ ਮੂਹਰੇ 70, ਇਹਦਾ ਮਤਲਬ ਮੂਹਰੇ ਅੱਖਰ ਕੋਈ ਹੈ ਨਹੀਂਗਾ, ਮੂਹਰੇ ਅੱਖਰ ਨਾ ਹੋਇਆ ਤਾਂ ਉੱਥੇ 0 ਲਗਾ ਲਓਗੇ। ਸੋ ਫਿਰ 70 ਇੱਥੇ ਹੋ ਗਿਆ ਤੇ 0 ਹੋ ਗਿਆ ਉਰੇ, ਇੱਦਾਂ ਤਿੰਨ ਅੱਖਰ ਆਪਣੇ ਹਜ਼ਾਰ ਦੇ ਪੂਰੇ ਹੋ ਗਏ। ਇਸੇ ਤਰ੍ਹਾਂ ਹੀ ਆਪਾਂ ਨੇ ਮਿਲੀਅਨ ਦੇ ਕਿੰਨੇ ਅੱਖਰ ਪੂਰੇ ਕਰਨੇ ਆ, ਤਿੰਨ, ਤਾਂ ਇੱਥੇ ਮਿਲੀਅਨ ਵਾਲਾ ਅੱਖਰ, ਉਰੇ ਮਿਲੀਅਨ ਵਾਲਾ, ਇੱਥੇ ਮਿਲੀਅਨ। ਮਿਲੀਅਨ 'ਚ ਪੜ੍ਹੋ ਕਿੰਨਾ ਲਿਖਿਆ, 405। ਹੁਣ 405 ਕਿੱਦਾਂ ਲਿਖਦੇ ਆ, 405। ਸੋ ਫਿਰ ਆਪਣਾ ਅੰਕ ਇਹ ਲਿਖਿਆ ਗਿਆ 405070203, ਇਹ ਅੰਕਾਂ 'ਚ ਲਿਖਿਆ ਗਿਆ।
ਹਾਂਜੀ ਬੱਚੇ, ਅੱਗੇ ਲਿਖਿਆ ਆਪਣੇ ਕੋਲੇ 400, ਤਾਂ ਤੁਸੀਂ 400 ਲਿਖਤਾ। ਉਸ ਤੋਂ ਅੱਗੇ ਲਿਖਿਆ 1000, ਕਿੰਨੇ ਹਜ਼ਾਰ ਲਿਖਿਆ? 525। ਹੁਣ ਅਗਲੇ ਤਿੰਨ ਸਟੈਪ ਕਿਹਦੇ ਹੁੰਦੇ ਨੇ? ਹਜ਼ਾਰ ਦੇ ਹੁੰਦੇ ਨੇ। 525, ਹਜ਼ਾਰ ਆ ਗਿਆ, 525 ਲਿਖਤਾ ਆਪਾਂ ਨੇ। ਉਸ ਤੋਂ ਬਾਅਦ ਹਜ਼ਾਰ ਤੋਂ ਪਹਿਲਾਂ ਮਿਲੀਅਨ, ਮਿਲੀਅਨ ਕਿੰਨੇ ਦਿੱਤੇ ਹੋਏ ਨੇ? 30, ਤਾਂ ਫਿਰ 30 ਆ ਗਿਆ, 30 ਮਿਲੀਅਨ। ਦੇਖੋ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 10,000, ਮਿਲੀਅਨ, 1 ਮਿਲੀਅਨ, 10 ਮਿਲੀਅਨ। ਇੱਥੇ 10ਵਾਂ ਅੱਖਰ ਹੁੰਦਾ ਤੇ 10ਵੇਂ ਨੂੰ 30 ਮਿਲੀਅਨ ਹੋ ਗਿਆ ਇੱਥੇ। ਹੁਣ ਨੈਕਸਟ ਦੇਖੋ 551, ਤੁਸੀਂ 551 ਲਿਖ ਲਓ। ਉਸ ਤੋਂ ਬਾਅਦ ਹਜ਼ਾਰ ਦੇ ਤਿੰਨ ਅੱਖਰ ਹੁੰਦੇ ਆ, ਤਾਂ ਇੱਥੇ ਇਕੱਲਾ 44,000 ਆ, ਤਾਂ ਤੁਸੀਂ ਤਿੰਨ ਸਟੈਪ ਲਿਖਣੇ ਆ। 44 ਤੁਸੀਂ ਪਿੱਛੇ ਲਿਖੋਗੇ, ਜੇ ਮੂਹਰੇ 0 ਹੋਊਗੀ ਤਾਂ ਇਹ 44,000 ਬਣੂਗਾ ਬੱਚੇ, ਤਾਂ ਹੀ ਇਹ 44 ਬਣੂਗਾ, ਕਿਉਂਕਿ ਤਿੰਨ ਅੱਖਰ ਪੋਜੀਸ਼ਨ ਤੇ ਲਾ ਲਏ, 44,000 ਬਣ ਗਿਆ। ਹੁਣ ਉਸ ਤੋਂ ਬਾਅਦ ਮਿਲੀਅਨ ਵਾਲਾ ਦੇਖੋ, ਇਹ ਹੈਗਾ 404। ਅਗਲੇ ਤਿੰਨ ਸਟੈਪ ਕੀ ਹੁੰਦੇ ਨੇ? ਮਿਲੀਅਨ ਦੇ ਹੁੰਦੇ ਨੇ। 404 ਬਣ ਗਿਆ ਮਿਲੀਅਨ। ਉਸ ਤੋਂ ਬਾਅਦ ਕੀ ਲਿਖਿਆ? 4 ਬਿਲੀਅਨ। ਤੇ ਉਸ ਤੋਂ ਬਾਅਦ ਤਿੰਨ ਸਟੈਪ ਬਿਲੀਅਨ ਦੇ ਹੁੰਦੇ ਨੇ, ਤਾਂ ਆਪਣੇ ਕੋਲ ਇੱਕੋ ਹੀ ਅੱਖਰ ਸੀ ਤਾਂ ਆਪਾਂ ਨੇ 4 ਲਾਤਾ। ਤਾਂ 2 ਚੌਕੇ 0 ਚੌਕਾ, ਫਿਰ 0, ਫਿਰ 2 ਚੌਕੇ, ਇਹ ਤੁਹਾਡਾ ਆਨਸਰ ਬਣ ਗਿਆ। ਤੇ ਪਿੱਛੇ 5 5 51। ਤੇ ਤੁਸੀਂ ਪੇਪਰ 'ਚ ਐਡੀ ਦੂਰ ਦੂਰ ਨਹੀਂ ਲਿਖਿਆ ਹੋਣਾ, ਇਹ ਮੈਂ ਤੁਹਾਨੂੰ ਸਮਝਾਉਣ ਦੇ ਕਰਕੇ ਲਿਖਿਆ। ਪੇਪਰ 'ਚ ਤਾਂ ਇੱਦਾਂ ਇਕੱਠਾ ਲਿਖਿਆ ਹੋਣਾ, ਜਿਵੇਂ ਮੈਂ ਤੁਹਾਨੂੰ ਪਹਿਲੇ ਨੂੰ ਲਿਖ ਕੇ ਦਿਖਾਉਣੀ ਆ। ਆਨਸਰ 405070203, ਇੱਦਾਂ ਤੁਹਾਨੂੰ ਅੰਕਾਂ 'ਚ ਲਿਖਿਆ ਹੋਣਾ। ਬਾਅਦ 'ਚ ਤੁਸੀਂ ਇਹਨੂੰ ਕੰਬਾਈਨ ਕਰ ਦਿਓ। 709, 709 ਨੂੰ 709, ਹਜ਼ਾਰ ਵਾਲਾ ਸਟੈਪ ਨੂੰ ਕੀ ਲਿਖਿਆ? 522, ਤਾਂ ਤੁਸੀਂ 522, ਇਹ ਹਜ਼ਾਰ ਦੀ ਪੋਜੀਸ਼ਨ ਤੇ ਆ ਗਏ ਅਗਲੇ ਤਿੰਨ ਅੱਖਰ। Then 15 million, ਉਸ ਤੋਂ ਬਾਅਦ 15, ਠੀਕ ਹੈ। ਨੈਕਸਟ ਹੈ 898, 898 ਤੁਸੀਂ ਲਿਖਤੇ। ਉਸ ਤੋਂ ਬਾਅਦ ਦੇਖੋ ਹਜ਼ਾਰ ਦੀ ਪੋਜੀਸ਼ਨ ਤੇ 98,000 ਆ, ਤਾਂ ਮੂਹਰੇ ਤਿੰਨ ਅੱਖਰ ਚਾਹੀਦੇ ਸੀ ਨਾ, ਹਜ਼ਾਰ ਵਾਲੇ ਤਿੰਨ ਹੁੰਦੇ, ਤਾਂ ਮੂਹਰੇ ਕੀ ਹੋ ਗਈ? ਜ਼ੀਰੋ ਹੋ ਗਈ, ਇਕੱਲਾ 98,000 ਹੈ। ਫਿਰ 98 ਮਿਲੀਅਨ, ਮਿਲੀਅਨ ਦੇ ਵੀ ਤਿੰਨ ਅੱਖਰ ਹੁੰਦੇ ਨੇ, ਫਿਰ ਇਹਦੇ 'ਚ ਆਪਾਂ ਨੂੰ ਤਾਂ ਦੋ ਦਿੱਤੇ ਨੇ, ਤਾਂ 98 ਮਿਲੀਅਨ, ਮੂਹਰੇ ਜ਼ੀਰੋ ਲੱਗ ਗਈ। ਇਸੇ ਤਰ੍ਹਾਂ ਹੀ 98 ਬਿਲੀਅਨ, ਬਿਲੀਅਨ ਦੇ ਵੀ ਤਿੰਨ ਹੁੰਦੇ ਨੇ, ਤਾਂ ਮੂਹਰੇ ਕੀ ਹੋ ਗਈ? ਜ਼ੀਰੋ ਹੋ ਗਈ, ਠੀਕ ਹੈ। ਤਾਂ ਹੁਣ ਤੁਸੀਂ ਇਹਨੂੰ ਧਿਆਨ ਨਾਲ ਪੜ੍ਹ ਕੇ ਦੇਖੋ, ਇਹਨੂੰ ਪੜ੍ਹੋ, ਇਕਾਈ, ਦਹਾਈ, ਸੈਂਕੜਾ, ਮਿਲੀਅਨ, ਸੌਰੀ, ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000, 100,000, ਠੀਕ ਹੈ। 98,898 ਹੋ ਗਏ। ਉਸ ਤੋਂ ਬਾਅਦ 1 ਮਿਲੀਅਨ, 2, ਹਾਂ, 10 ਮਿਲੀਅਨ ਆ ਪਹਿਲੇ ਮਿਲੀਅਨ ਦਾ ਹੁੰਦਾ, ਇਹ 10 ਮਿਲੀਅਨ ਦਾ ਹੁੰਦਾ। ਫਿਰ 100 ਮਿਲੀਅਨ, 100 ਮਿਲੀਅਨ ਤੋਂ ਬਾਅਦ ਹੀ ਬਿਲੀਅਨ ਆਉਂਦਾ। 100 ਮਿਲੀਅਨ ਵਾਲਾ ਅੱਖਰ ਕੋਈ ਹੈ ਨਹੀਂ ਸੀ 100 ਦੀ ਪਲੇਸ ਤੇ, ਤਾਂ ਜ਼ੀਰੋ ਲਾਤੀ। ਉਸ ਤੋਂ 98 ਬਿਲੀਅਨ ਸੀ, ਆ ਮੂਹਰਲੀ ਜ਼ੀਰੋ ਤਾਂ ਫਿਰ ਆਊਗੀ ਨਹੀਂ, ਆਪਣਾ ਆਨਸਰ ਹੀ ਰਹਿ ਗਿਆ। ਆਨਸਰ ਕਿੰਨਾ ਬਣ ਗਿਆ? 908 098 098 898। ਇਸ ਤਰ੍ਹਾਂ ਹੀ ਦੇਖੋ ਤਿੰਨ ਤਿੰਨ ਸਟੈਪ ਦੇ ਵਿੱਚ ਇਹਨਾਂ ਨੂੰ ਡਿਵਾਈਡ ਕਰਕੇ ਤੁਸੀਂ ਆਪਣਾ ਆਨਸਰ ਕੱਢ ਲੈਣਾ। ਮੈਨੂੰ ਲੱਗਦਾ ਤੁਹਾਨੂੰ ਬੱਚਿਓ ਇਹ ਚੀਜ਼ ਸਮਝ ਆ ਗਈ ਕਿ ਅੰਕਾਂ ਤੋਂ ਸ਼ਬਦਾਂ ਦੇ ਵਿੱਚ ਤੇ ਸ਼ਬਦਾਂ ਤੋਂ ਅੰਕਾਂ ਦੇ ਵਿੱਚ ਅੰਤਰਰਾਸ਼ਟਰੀ ਪ੍ਰਣਾਲੀ ਨੂੰ ਕਿੱਦਾਂ ਲਿਖਣਾ। ਇੱਕ ਤਾਂ ਤੁਹਾਨੂੰ ਬਸ ਸਿਰਫ ਇਹੀ ਆਊਗਾ ਪੇਪਰ ਦੇ ਵਿੱਚ ਕਿ ਇੱਦਾਂ ਤੁਸੀਂ ਅੰਕਾਂ 'ਤੇ ਜਾਂ ਸ਼ਬਦਾਂ 'ਚ ਲਿਖਣਾ ਹੋਣਾ। ਇੱਕ ਤੁਹਾਨੂੰ ਪੁੱਛ ਸਕਦੇ ਨੇ ਜਿਵੇਂ 10 ਲੱਖ ਦੇ ਵਿੱਚ ਕਿੰਨੇ ਮਿਲੀਅਨ ਹੁੰਦੇ ਨੇ, ਉਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ। ਇੱਕ ਆ ਕੌਮੇ ਵਾਲਾ। ਅਤੇ ਭਾਰਤੀ ਅੰਕ ਰਾਸ਼ਟਰ ਪ੍ਰਣਾਲੀ ਜਿਹੜੀ ਅੰਕ ਭਾਰਤੀ ਅੰਕ ਪ੍ਰਣਾਲੀ ਹੈਗੀ, ਜਿਵੇਂ ਲੱਖਾਂ ਕਰੋੜਾਂ 'ਚ ਲਿਖਣੇ ਆ, ਉਹ ਕਿੰਨੇ ਸ਼ਬਦਾਂ 'ਚ, ਅੰਕਾਂ 'ਚ। ਇਹਦਾ ਬੱਚੇ ਵੈਸੇ ਤਾਂ ਇਹ ਸੌਖਾ ਗਾ, ਸਾਰੇ ਬੱਚਿਆਂ ਨੂੰ ਆਉਂਦਾ ਹੀ ਹੁੰਦਾ ਤਕਰੀਬਨ, ਜਿਹੜੀ ਭਾਰਤੀ ਅੰਕ ਪ੍ਰਣਾਲੀ ਆ। ਤੇ ਜੇ ਤੁਸੀਂ ਚਾਹੋ ਤਾਂ ਕਮੈਂਟ ਦੇ ਰਾਹੀਂ ਦੱਸ ਦੇਣਾ, ਤਾਂ ਆਪਾਂ ਇੱਕ ਵੀਡੀਓ ਹੈਗੀ ਜਿਹੜੀ ਉਹ ਭਾਰਤੀ ਅੰਕ ਪ੍ਰਣਾਲੀ ਤੇ ਵੀ ਬਣਾ ਦੇਵਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਲਾਈਕ ਵੀ ਕਰਨਾ ਐਂਡ ਸ਼ੇਅਰ ਵੀ ਕਰਨਾ, ਤੇ ਆਪਣੇ ਨਾਲ ਦੇ ਬੱਚਿਆਂ ਨੂੰ ਜੋ ਤੁਸੀਂ ਸ਼ੇਅਰ ਕਰੋਗੇ, ਉਹਨਾਂ ਨੂੰ ਵੀ ਇਸ ਦੇ ਬਾਰੇ ਨੌਲੇਜ ਹੋ ਜੂਗੀ। ਤਾਂ ਤੁਹਾਨੂੰ ਇਹ ਨਵੋਦਿਆ ਦੇ ਪੇਪਰ ਦੇ ਵਿੱਚ ਦੋ ਤਿੰਨ ਤੁਹਾਡੇ ਸਵਾਲ ਨੇ ਜਿਹੜੇ ਤੁਹਾਨੂੰ ਮੈਥ ਦੇ ਵਧੀਆ ਆਉਂਦੇ ਹੋਣਗੇ। ਇਸ ਨਾਲ ਤੁਹਾਡਾ ਨਵੋਦਿਆ ਦਾ ਪੇਪਰ ਕਲੀਅਰ ਹੋਣ ਦੇ ਵਿੱਚ ਸਹਾਇਤਾ ਹੋਊਗੀ ਇਸ ਵੀਡੀਓ ਦੀ। ਤੇ thank you for watching. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਬੱਚੇ।